ਸਭ ਤੋਂ ਵੱਡੀ ਗੱਲ ਵੀ ਕਰਜ਼ਾ ਚੜਾਉਂਦੇ ਨਹੀਂ, ਹੌਲੀ ਹੌਲੀ ਉਤਾਰਾਂਗੇ।
ਹੂੰ
ਅਮਰਵੇਲ ਵਾਂਗ ਵੱਧ ਗਿਆ। ਹੁਣ ਤਾਂ ਜਿਹੜੇ ਅੰਦਾਜ਼ੇ ਲਾ ਰਹੇ ਨੇ ਉਹ ਕਹਿੰਦੇ ਪੰਜ ਲੱਖ ਕਰੋੜ ਦੇ ਨੇੜੇ ਪਹੁੰਚ ਜੂ ਜੇ ਇਹਨਾਂ ਦਾ ਇਹੀ ਹਾਲ ਰਿਹਾ, ਤੇ ਮੁੜ ਕੇ ਜ਼ਮੀਨਾਂ ਵੇਚਣ ਲੱਗ ਗਏ। ਦੂਜੀ ਗੱਲ ਸੀ ਨੌਕਰੀਆਂ ਪੰਜਾਬ ਦੀਆਂ ਨੂੰ ਦੇਵਾਂਗੇ, ਉਹ ਪਹਿਲਾਂ ਨਾਲੋਂ ਵੀ ਤੇਜ਼ ਲੈ ਗਏ ਬਾਹਰਲੇ। ਕੱਚਿਆਂ ਨੂੰ ਪੱਕੇ ਕਰਨ ਦੀ ਗੱਲ ਉਸੇ ਤਰ੍ਹਾਂ ਰੈਲੀਆਂ ਮੁਜ਼ਾਹਰੇ, ਜਿਹੜਾ ਕਹਿੰਦਾ ਸੀ ਆਹ ਬਟਨ ਦੱਬ ਦਿਓ, ਨਾ ਸੜਕਾਂ ਤੇ ਤੁਹਾਨੂੰ ਮੁਜ਼ਾਹਰੇ ਦਿਸਣਗੇ, ਨਾ ਟੈਂਕੀਆਂ ਤੇ ਕੋਈ ਚੜ੍ਹਿਆ ਦਿਸੂਗਾ।
ਜਿਮਨੀ ਚੋਣ ਦੇ ਵਿੱਚ ਜਿੱਤ ਦਾ ਸਿਹਰਾ ਵੱਜਿਆ, ਬਦਲਾਅ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੁਣ?
ਜਿਹੜੇ ਕਹਿੰਦੇ ਸੀ ਅਸੀਂ ਸਾਡੀ ਪਾਰਟੀ 'ਚ ਕੂੜਾ ਕਰਕਟ ਨਹੀਂ ਵਾੜਨਾ ਦੂਜੀਆਂ ਪਾਰਟੀਆਂ ਦਾ, ਇਹਨਾਂ ਦੇ ਪਿਛਲੀ ਚੋਣ ਦਾ ਪ੍ਰਚਾਰ ਸੁਣ ਲਓ ਵੀ ਹਰਮੀਤ ਸੰਧੂ ਬਾਰੇ ਇਹ ਕੀ ਕਹਿੰਦੇ ਰਹੇ, ਇਹ ਉਹਨਾਂ ਨੇ ਚੱਕ ਲਿਆ। ਮੰਗਣ ਲੱਗੀਆਂ।
ਨਹੀਂ, ਇੱਕ ਪਾਸੇ ਭਗਵੰਤ ਮਾਨ ਬਿਆਨ ਵੀ ਦੇਈ ਜਾਂਦੇ ਗੈਂਗਸਟਰਾਂ ਦਾ ਖਾਤਮਾ ਕਰ ਦੇਣਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਨੇ।
ਜੀ।
ਇਹ ਕੀ ਕਹਿ ਰਿਹਾ ਉਸ ਮੌਕੇ? ਇੱਕ ਤਾਂ ਪੰਜਾਬ 'ਚ ਵੈਸੀ ਪੁਲਿਸ ਰਾਜ ਆ, ਤੁਸੀਂ ਦੇਖ ਲਓ, ਇਹਨੂੰ ਫੜਨਾ, ਇਹਨੂੰ ਤੁੰਨਣਾ, ਇਹਨੂੰ ਸਿੱਟਣਾ, ਇਹਨੂੰ ਐਂ ਕਰਨਾ। ਹੁਣ ਕਹਿੰਦਾ ਗੈਂਗਸਟਰ ਸੁਣ ਲੈਣ, ਜੇ ਉਹਨਾਂ ਨੇ ਕੀਤਾ ਉਹਨੂੰ ਦੁੱਗਣਾ ਜਵਾਬ ਮਿਲੂ।
ਹੂੰ
ਇਹਦਾ ਮਤਲਬ ਕੀ ਆ? ਇਹ ਰਵੇਰੇ ਤੋਂ ਵੀ ਅੱਗੇ ਵੱਧ ਕੇ ਗੱਲ ਕਹਿੰਦਾ। ਉਹ ਤਾਂ ਕਹਿੰਦਾ ਸੀ ਗੋਲੀ ਦੇ ਬਦਲੇ ਗੋਲੀ, ਇਹ ਕਹਿੰਦਾ ਇੱਕ ਦੇ ਬਦਲੇ ਦੋ ਮਿਲਣਗੀਆਂ। ਉਦੋਂ ਘਟਨਾ ਬਾਰੇ ਕੀ ਕਹਿੰਦਾ ਹੁੰਦਾ ਸੀ? ਨੀਂਹ ਪੱਥਰ ਮੋਇਆਂ ਦੇ ਲੱਗਦੇ ਨੇ, ਨੀਂਹ ਪੱਥਰਾਂ ਤੇ ਉਹ ਹੋਣੇ ਚਾਹੀਦੇ ਜਿਨ੍ਹਾਂ ਦੇ ਕਰ ਕਮਲਾਂ ਨਾਲ ਇਹਦੀ ਉਸਾਰੀ ਹੋਈ ਆ।
ਜੀ।
ਤੇ ਹੁਣ ਆਪ ਦਾ ਵੀ ਨਹੀਂ ਸਰਦਾ, ਹੁਣ ਦਿੱਲੀ ਵਾਲੇ ਜਿਨ੍ਹਾਂ ਦੇ ਅਹੁਦਾ ਨਹੀਂ, ਕੋਈ ਵਾਸਤਾ ਨਹੀਂ, ਪਾਰਟੀ ਦੇ ਨੇ ਉਹ, ਉਹਨਾਂ ਦੇ ਵੀ ਨਾਂ ਤੇ ਉਹ ਸਾਰਾ ਕੁਝ ਲੱਗ ਰਿਹਾ। ਪੰਜਾਬ ਦੇ ਸਿਆਸਤ ਜਿਹੜੇ ਸਿਆਸਤਦਾਨ ਆ, ਇਹਨਾਂ ਦੇ ਹੱਡਾਂ 'ਚ ਪੈ ਗਿਆ ਪਾਣੀ, ਸਮਝ ਤੋਂ ਹੋ ਗਏ ਇਹ ਸੱਖਣੇ, ਨਾ ਇਹ ਪੰਥ ਦੇ ਨੇ ਨਾ ਪੰਜਾਬ ਦੇ ਨੇ।
ਪੰਜਾਬ ਦੀ ਗੱਲ ਹੋਈ, ਕੇਂਦਰ ਜਿਹੜੀ ਹੈ ਸੂਬਿਆਂ ਦੇ ਹੱਕ ਜਿਹੜੀ ਖੋਹਣ ਤੇ ਲੱਗੀ ਹੋਈ ਹੈ, ਕੌਣ ਲੜੂਗਾ? ਜਿਵੇਂ ਯੂਨੀਵਰਸਿਟੀ ਵਾਲਾ ਮਸਲਾ ਚੱਲ ਰਿਹਾ ਹੈਗਾ।
ਇਹੀ ਚੰਡੀਗੜ੍ਹ ਜੀ ਤੋਂ ਹਿਮਾਚਲ ਤੇ ਹਰਿਆਣੇ ਕਦੋਂ ਦੇ ਵੱਖ ਹੋਏ ਹੋਏ ਨੇ ਪੰਜਾਬ ਯੂਨੀਵਰਸਿਟੀ ਤੋਂ, ਕਿਉਂ ਨਹੀਂ ਲਏ ਜੀ?
ਹੂੰ ਜੀ।
ਇੱਕ ਨੇ ਮੁਲਕ ਦੀਆਂ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਖੋਖਲੀਆਂ ਕਰਤੀਆਂ।
ਹੂੰ
ਮੋਦੀ ਨੇ ਇਹੀ ਕਹਿੰਦਾ ਸੀ ਨਾ ਕਾਂਗਰਸ ਮੁਕਤ ਭਾਰਤ, ਫੇਰ ਕਹਿੰਦਾ ਅੰਦੋਲਨ ਮੁਕਤ ਸੜਕ।
ਜੀ। ਹੂੰ ਜੀ।
ਉਹੀ ਅਮਲ ਸੁਖਬੀਰ ਬਾਦਲ ਨੇ ਕੀਤਾ, ਸਿੱਖ ਸੰਸਥਾਵਾਂ ਦਾ ਧੂੰਆਂ ਕੱਢਦੇ ਨੇ।
ਹੂੰ
ਅਕਾਲ ਤਖਤ ਤੋਂ ਅਕਾਲੀ ਦਲ ਨੇ ਤੀਹ ਸਾਲਾਂ 'ਚ ਜਿਹੜੀ ਆਤਮ ਸਮਰਪਣ ਵਾਲੀ ਸਿਆਸਤ ਉਹਨੂੰ ਰੱਦ ਕੀਤਾ ਸੀ ਅਕਾਲ ਤਖਤ ਨੇ।
ਹੂੰ
ਕੀ ਕਿਹਾ ਸੀ? ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲ੍ਹਮ ਲਾਉਣ ਨੂੰ, ਤੁਸੀਂ ਜ਼ਖਮ ਉਚੇੜੇ ਨੇ ਉਂਗਲਾਂ ਪਾ ਪਾ, ਤੁਸੀਂ ਪੰਥ ਤੇ ਪੰਜਾਬ ਵੱਲ ਪਿੱਠ ਕੀਤੀ ਆ।
ਹੂੰ ਜੀ।
ਜਿਨ੍ਹਾਂ ਨੂੰ ਕਿਹਾ ਸੀ ਇਸ ਰਾਹ ਤੇ ਚਲੋ, ਸੁਖਬੀਰ ਤਾਂ ਵੈਸੇ ਹੀ ਝੱਗਾ ਚੱਕ ਗਿਆ।
ਹੂੰ
ਉਹ ਤਾਂ ਜਾ ਕੇ ਜਿੱਥੇ ਟੁੱਟੀ ਗੰਢੀ ਆ, ਉਹ ਟੁੱਟੀ ਗੰਢੀ ਤੇ ਉਹਨੇ ਫੇਰ ਤੋੜਤੀ। ਕਹਿੰਦਾ ਮੈਂ ਤਾਂ ਐਵੇਂ ਕਹਿ ਕੇ ਆਇਆ ਸੀ ਉੱਥੇ, ਦਵਾ ਸੀ ਮੇਰੇ ਤੇ ਵੀ ਮੰਨ ਜੀ, ਉੱਥੇ ਕੁਝ ਨਹੀਂ ਹੁੰਦਾ, ਮੈਂ ਕੋਈ ਗਲਤੀ ਨਹੀਂ ਕੀਤੀ।
ਹੂੰ
ਇਤਿਹਾਸ 'ਚ ਪਹਿਲੀ ਵਾਰ ਆ ਜਿਹੜੇ ਜਥੇਦਾਰਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ, ਕਿੱਥੇ ਨੇ ਤਿੰਨੇ ਅੱਜ?
ਜੀ।
ਉਹ ਜਲੀਲ ਕਰਕੇ ਕੱਢੇ।
ਸੁਖਬੀਰ ਬਾਦਲ ਡਾਇਨਾਸੌਰ ਦੇ ਗਲ 'ਚ ਰੱਸੀ ਪਾਈ ਹੋਈ ਆ, ਉਹਨੂੰ ਲੈ ਕੇ ਆ ਰਿਹਾ।
ਸਰ ਫੜ ਕੇ ਲੈ ਗਿਆ। ਹੂੰ ਹੂੰ
ਇਤਿਹਾਸ ਨੂੰ ਪੁੱਠਾ ਗੇੜਾ ਦੇਣਾ, ਜਿਹੜੇ ਡਾਇਨਾਸੌਰ ਆਏ ਨਹੀਂ ਸਕਦੇ, ਉਹ ਕਹਿੰਦਾ ਡਾਇਨਾਸੌਰ ਵੀ ਆ ਗਏ ਤੇ ਨਾਲ ਅਕਾਲੀ ਵੀ ਆ ਗਏ।
ਅਸੀਂ ਵੀ।
ਇੱਕ ਹੋਰ ਕਹਿੰਦਾ ਡਾਇਨਾਸੌਰ ਆਉਣ ਨਾ ਆਉਣ, ਅਕਾਲੀ ਆ ਗਏ। ਇਹ ਅਕਾਲੀ ਨੇ ਜਿਨ੍ਹਾਂ ਨੇ ਅਕਾਲ ਤਖਤ ਨੂੰ ਝੱਗਾ ਚੱਕਿਆ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨੂੰ ਆਪਣੀ ਜਗੀਰ ਬਣਾ ਲਿਆ, ਸੀਰੀਆਂ ਵਾਂਗੂ ਵਰਤਦੇ ਨੇ ਇਹ ਅਹੁਦੇਦਾਰਾਂ ਨੂੰ, ਪ੍ਰਧਾਨਾਂ ਨੂੰ, ਅਕਾਲ ਤਖਤ ਨੂੰ ਜਿਹੜੇ ਟਿੱਚ ਜਾਣਦੇ ਨੇ, ਇਹ ਅਕਾਲੀ ਨੇ।
ਹੂੰ
ਇਹ ਤਾਂ ਅਕਾਲੀਆਂ ਦੇ ਨਾਂ ਤੇ ਕਲੰਕ ਨੇ।
ਹੂੰ
ਜੇ ਇਹੋ ਜਿਹੇ ਅਕਾਲੀ ਨੇ ਫਿਰ ਕਿਹੜਾ ਇਤਿਹਾਸ ਆ ਸਾਡਾ?
ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਪੰਜਾਬ ਨੂੰ ਨਜ਼ਰ ਲੱਗੀ ਹੋਈ ਹੈ ਜਾਂ ਨਹੀਂ ਲੱਗੀ ਹੋਈ? ਪੰਜਾਬ ਦੇ ਵਿੱਚ ਰੋਜ਼ ਕੋਈ ਨਾ ਕੋਈ ਮਸਲਾ ਭਖ ਜਾਂਦਾ ਹੈਗਾ, ਉਸ ਮਸਲੇ ਦੇ ਉੱਤੇ ਚਰਚਾ ਹੁੰਦੀ ਹੈ, ਫਿਰ ਬੈਠ ਜਾਂਦਾ, ਕੋਈ ਨਵਾਂ ਮਸਲਾ ਆ ਜਾਂਦਾ। ਇਹ ਸਾਰੇ ਪੰਜਾਬ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੀ ਸਿਆਸਤ ਗਰਮ ਹੋ ਰਹੀ ਹੈ, ਉੱਘੇ ਚਿੰਤਕ ਸਾਡੇ ਨਾਲ ਨੇ ਮਾਲਵਿੰਦਰ ਸਿੰਘ ਮਾਲੀ, ਗੱਲਬਾਤ ਕਰਾਂਗੇ। ਮਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਮਾਲੀ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਸਾਢੇ ਤਿੰਨ ਸਾਲ ਦਾ ਕਾਰਜ ਕਾਲ ਹੋ ਗਿਆ ਪੂਰਾ, ਕੱਲੇ ਪੋਸਟਰ ਲੱਗੇ ਨੇ ਕਿ ਕੰਮ ਵੀ ਹੋਏ ਨੇ?
ਦੇਖੋ, ਕੁਛ ਤਾਂ ਰੂਟੀਨ ਦੇ ਕੰਮ ਸਰਕਾਰਾਂ ਦੇ ਹੁੰਦੇ ਹੀ ਰਹਿੰਦੇ ਨੇ।
ਹੂੰ
ਆਮ ਤੌਰ ਤੇ ਜੇ ਆਪਾਂ ਕਹੀਏ ਨਾ ਕਿਤੇ ਵੀ ਕੋਈ ਕੰਮ ਨਹੀਂ ਹੋਇਆ, ਉਹ ਨਹੀਂ। ਪਰ ਜਿਹੜੀਆਂ ਗੱਲਾਂ ਤੁਸੀਂ ਇਹ ਕੀਤੀਆਂ ਸੀ ਵੀ ਪੰਜਾਬ ਕਿਹੜੀਆਂ ਗੱਲਾਂ 'ਚ ਫਸਿਆ ਹੋਇਆ, ਇਹਨੂੰ ਅੱਗੇ ਤੋਰਨ ਲਈ ਅਸੀਂ ਕੀ ਕੀ ਕਰਾਂਗੇ, ਉਹਨਾਂ 'ਚ ਕੋਈ ਕੰਮ ਨਹੀਂ ਹੋਇਆ।
ਹੂੰ
ਸਭ ਤੋਂ ਵੱਡੀ ਗੱਲ ਵੀ ਕਰਜ਼ਾ ਚੜਾਉਂਦੇ ਨਹੀਂ, ਹੌਲੀ ਹੌਲੀ ਉਤਾਰਾਂਗੇ।
ਹੂੰ
ਅਮਰਵੇਲ ਵਾਂਗ ਵੱਧ ਗਿਆ, ਹਨੂਮਾਨ ਦੀ ਪੂਛ ਵਾਂਗੂ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਕਹਾਵਤ ਆਪਣੀ।
ਜੀ
ਦੂਜਾ, ਬਿਜਲੀ ਤਿੰਨ ਸੌ ਯੂਨਿਟ ਫ੍ਰੀ ਦਿੱਤੀ ਆ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹੂੰ
ਪਰ ਜਿਹੜਾ ਨਾਲ ਇਹ ਸੀ ਵੀ ਜਿਹੜੇ ਬਿਜਲੀ ਸਮਝੌਤੇ ਨੇ ਮਹਿੰਗੀ ਬਿਜਲੀ ਖਰੀਦਣ ਦੇ, ਉਹਨਾਂ ਨੂੰ ਅਸੀਂ ਮੁੜ ਵਿਚਾਰਾਂਗੇ, ਇਸ ਕਰਕੇ ਬਿਜਲੀ ਸਸਤੀ ਕਰਾਂਗੇ, ਉਹ ਵੀ ਨਹੀਂ ਕੀਤੇ।
ਜੀ ਹੂੰ ਹੂੰ
ਫਿਰ ਪੈਨਸ਼ਨ ਬਹਾਲੀ ਬਹੁਤ ਵੱਡੀ ਗੱਲ ਸੀ, ਪੁਰਾਣੀ ਪੈਨਸ਼ਨ ਬਹਾਲੀ, ਉਹ ਨਹੀਂ ਇਹਨਾਂ ਨੇ ਕੀਤੀ।
ਜੀ
ਦੂਜੀ ਗੱਲ ਸੀ ਨੌਕਰੀਆਂ ਪੰਜਾਬ ਦੀਆਂ ਨੂੰ ਦੇਵਾਂਗੇ, ਉਹ ਪਹਿਲਾਂ ਨਾਲੋਂ ਵੀ ਤੇਜ਼ ਲੈ ਗਏ ਬਾਹਰਲੇ।
ਹੂੰ
ਕਹਿੰਦੇ ਵੀ ਅਸੀਂ ਕੀ ਕਰੀਏ, ਇਹਦਾ ਹੱਲ ਹੈ ਸਾਰਿਆਂ ਦਾ। ਡਾਕਟਰ ਗਰਗ ਨੇ ਤਾਂ ਲਿਖ ਕੇ ਦਿੱਤਾ ਸਾਰੇ ਐਮਐਲਏ ਨੂੰ ਵੀ ਆਹ ਸੋਧ ਕਰੋ ਐਕਟ ਦੇ ਵਿੱਚ, ਆਪਦੇ ਆਪ ਸਾਰਾ ਕੁਝ ਹੋ ਜਾਊ।
ਹੂੰ
ਸੋ ਇਸ ਕਰਕੇ ਕੱਚਿਆਂ ਨੂੰ ਪੱਕੇ ਕਰਨ ਦੀ ਗੱਲ ਉਸੇ ਤਰ੍ਹਾਂ ਰੈਲੀਆਂ ਮੁਜ਼ਾਹਰੇ, ਜਿਹੜਾ ਕਹਿੰਦਾ ਸੀ ਆਹ ਬਟਨ ਦੱਬ ਦਿਓ, ਨਾ ਸੜਕਾਂ ਤੇ ਤੁਹਾਨੂੰ ਮੁਜ਼ਾਹਰੇ ਦਿਸਣਗੇ, ਨਾ ਟੈਂਕੀਆਂ ਤੇ ਕੋਈ ਚੜ੍ਹਿਆ ਦਿਸੂਗਾ। ਕਿਸਾਨ ਕਹਿੰਦਾ ਸੀ ਸਾਡੀ ਜਿੰਦ ਜਾਨ ਆ, ਤੇ ਜਿਵੇਂ ਮੋਰਚੇ ਖੇੜੇ ਨੇ ਤੇ ਮਨਦੀਪ ਸਿੰਘ ਅਗਵਾ, ਉਹ ਜਿਹੜਾ ਐਸਐਸਪੀ ਆਈਜੀ ਸੀ, ਉਹਦੀ ਅਗਵਾਈ 'ਚ ਜਿਵੇਂ ਲੁੱਟ ਕੀਤੀ ਉਹਨਾਂ ਦੇ ਮਾਲ ਦੀ, ਜਿਵੇਂ ਮਾਲ ਬਰਾਮਦ ਹੋ ਰਿਹਾ ਹੁਣ ਤੱਕ, ਇਹ ਮੱਥੇ ਤੇ ਕਲੰਕ ਆ।
ਜੀ ਹੂੰ ਜੀ
ਤੇ ਹਾਲੇ ਇਹਦੇ ਬਾਰੇ ਕੋਈ ਬੋਲ ਹੀ ਨਹੀਂ ਰਿਹਾ ਬਿਲਕੁਲ। ਜਾਣੀ ਟਰਾਲੀਆਂ ਬਰਾਮਦ ਹੋਈਆਂ, ਹੋਰ ਚੀਜ਼ਾਂ ਬਰਾਮਦ ਹੋਈਆਂ, ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ।
ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ ਹੂੰ ਜੀ ਹੂੰ
ਇਹਨਾਂ ਦੇ ਨਾਲ ਸੰਬੰਧਿਤ ਬੰਦੇ ਨੇ ਜਿਹੜੇ, ਚਾਹੇ ਕੋਈ ਐਮਐਲਏ ਆ, ਚਾਹੇ ਨਾਭੇ ਵਾਲਾ ਕੇਸ ਆ, ਇਹ ਹੋਇਆ ਸਾਰਾ ਪੁਲਿਸ ਦੀ ਅਗਵਾਈ 'ਚ।
ਹੂੰ
ਐ ਨਹੀਂ ਵੀ ਲੋਕ ਆਪ ਮੁਹਾਰੇ ਤੁਰ ਗਏ ਵੀ ਆਪਾਂ ਲੋਕਾਂ ਨੂੰ ਕੀ ਪਤਾ ਸੀ, ਆਮ ਲੋਕਾਂ ਨੂੰ।
ਜੀ
ਜਦੋਂ ਮੋਰਚੇ ਉਖੜਦੇ ਨੇ, ਅਗਲਾ ਕਹਿੰਦਾ ਅਗਲਾ ਸਮਾਨ ਹੁਣ ਨਹੀਂ ਲੈ ਕੇ ਜਾਂਦੇ, ਨਾਲ ਲੈ ਕੇ ਜਾਣਗੇ ਜਾਂ ਸਾਂਭ ਲੈਣਗੇ। ਫਿਰ ਜਦੋਂ ਫਿਰ ਪੁਲਿਸ ਨੇ ਇਹ ਡਾਇਰੈਕਸ਼ਨ ਦਿੱਤੀ ਵੀ ਕਿਸਾਨਾਂ ਨੂੰ ਸਬਕ ਸਿਖਾਇਆ ਜਾਵੇ।
ਜੀ। ਜੀ।
ਸੋ ਪੜ੍ਹਾਈ ਦਾ ਹਾਲ ਤੁਸੀਂ ਦੇਖ ਲਓ, ਟੂਰ ਲਵਾਉਂਦੇ ਆ ਜੀ ਅਸੀਂ ਅਧਿਆਪਕਾਂ ਦੇ, ਉਹ ਉੱਥੋਂ ਸਿੱਖਣ ਜਾਣਗੇ, ਕਿਤੇ ਨਹੀਂ ਦਿਸਿਆ ਨਾ ਪਹਿਲਾਂ ਨਾ ਹੁਣ, ਨਾ ਦਿੱਲੀ ਵਾਲਿਆਂ ਦਾ ਕੋਈ ਪਤਾ ਲੱਗਿਆ ਵੀ ਸਿੱਖ ਕੇ ਕੀ ਆਇਆ ਤੇ ਕੀ ਪੜ੍ਹਾਈ ਦੇ ਵਿੱਚ ਫਰਕ ਪੈ ਗਿਆ।
ਹੂੰ।
ਉਸੇ ਤਰ੍ਹਾਂ ਦੀਆਂ ਪੋਸਟਾਂ ਖਾਲੀ ਨੇ, ਰਿਟਾਇਰਮੈਂਟ ਉਨੀ ਹੋਈ ਜਾਂਦੀ ਆ ਜਿੰਨੇ ਇਹ ਦਾਅਵੇ ਕਰਦੇ ਨੇ ਵੀ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ।
ਜੀ।
ਕੋਈ ਇੱਕ ਅਧਿਆਪਕ ਨੂੰ ਨੌਕਰੀ ਨਹੀਂ ਦਿੱਤੀ। ਪੁਰਾਣੀਆਂ ਜਿਹੜੀਆਂ ਸ਼ੁਰੂ ਕੀਤੀਆਂ ਹੋਈਆਂ ਸੀ ਭਰਤੀਆਂ, ਕੁਛ ਇਸ਼ਤਿਹਾਰ ਉਹ ਆ, ਹੁਣ ਤਾਂ ਇਹੀ ਚੱਲ ਪਿਆ ਨਾ, ਆਹ ਇਸ਼ਤਿਹਾਰ ਆ ਜਿਹੜਾ ਰੱਦ ਕੀਤਾ ਜਾਂਦਾ, ਆਹ ਇਸ਼ਤਿਹਾਰ ਰੱਦ ਕੀਤਾ ਜਾਂਦਾ Punjab Subordinate Service Selection Board ਵੱਲੋਂ।
ਹੂੰ।
ਹਰ ਮਹੀਨੇ ਦੋ ਤਿੰਨ ਇਹੋ ਜਿਹੇ ਇਸ਼ਤਿਹਾਰ ਆ ਜਾਂਦੇ ਨੇ। ਟੈਸਟ ਲੈ ਲੇ, ਉਹਨਾਂ ਦਾ ਰਿਜ਼ਲਟ ਨਹੀਂ ਕੱਢਿਆ, ਜਾਂ ਟੈਸਟਾਂ ਦੀ ਤਰੀਕ ਰੱਖਤੀ, ਮੁੰਡੇ ਜਾਂਦੇ ਨੇ, ਕੁੜੀਆਂ ਮੁੜੇ ਆਉਂਦੇ ਨੇ।
ਹੂੰ।
ਇਹੀ ਹੋ ਰਿਹਾ ਸਾਰਿਆਂ ਨਾਲ।
ਜੀ।
ਲੋਕਾਂ ਦਾ ਜੀਵਨ ਸੁਧਾਰਨ ਲਈ ਲੋਕ ਮਨੁੱਖ ਜਿਹੜਾ ਵਿਕਾਸ ਹੈ ਨਾ ਕਿਸੇ ਸਮਾਜ ਦਾ, ਉਹਦਾ ਧੁਰਾ ਹੁੰਦਾ ਮਨੁੱਖ ਦਾ ਵਿਕਾਸ।
ਹੂੰ।
ਮਨੁੱਖ ਦੇ ਵਿਕਾਸ ਵਿੱਚ ਆ ਐਜੂਕੇਸ਼ਨ, ਉਹਦੇ ਵਿੱਚ ਸਿਹਤ ਆ, ਉਹਦੇ ਵਿੱਚ ਆ ਉਹਨਾਂ ਦੀ ਜੀਵਨ ਹਾਲਤ ਕੁਝ ਸੁਧਰੇ, ਮਾੜੀ ਗਰੀਬੀ ਕਹਿ ਲਈਏ ਆਪਾਂ, ਆਮਦਨ ਦੇ ਸਾਧਨ ਕੁਝ ਵਧਣ।
ਸਿਹਤ ਜੀ। ਹੂੰ।
ਉਹ ਵੀ ਸਾਰੇ ਉਸੇ ਤਰ੍ਹਾਂ ਲੁੱਟੇ ਜਾ ਰਹੇ ਨੇ।
ਹੂੰ।
ਦਿਖਾ ਦਿੰਦੇ ਨੇ ਵੀ ਇੰਨੀ ਆਮਦਨ ਵੱਧ ਗਈ, ਇੰਨੀ ਆਮਦਨ ਵੱਧ ਗਈ, ਨਾਲ ਕੀ ਵੱਧ ਗਈ? ਇਹ ਤਾਂ ਹਰ ਇੱਕ ਸਾਲੇ ਵੱਧਦੀ ਹੁੰਦੀ ਹੈ।
ਜੀ।
ਕਰਜ਼ਾ ਵੀ ਉਸੇ ਤਰ੍ਹਾਂ ਵਧੀ ਜਾਂਦਾ। ਹੁਣ ਤਾਂ ਜਿਹੜੇ ਅੰਦਾਜ਼ੇ ਲਾ ਰਹੇ ਨੇ ਉਹ ਕਹਿੰਦੇ ਪੰਜ ਲੱਖ ਕਰੋੜ ਦੇ ਨੇੜੇ ਪਹੁੰਚ ਜੂ ਜੇ ਇਹਨਾਂ ਦਾ ਇਹੀ ਹਾਲ ਰਿਹਾ। ਤੇ ਮੁੜ ਕੇ ਜ਼ਮੀਨਾਂ ਵੇਚਣ ਲੱਗ ਗਏ।
ਹੂੰ।
ਪੰਜਾਬ ਦਾ ਧੁਰਾ ਤਾਂ ਖੇਤ ਆ ਨਾ, ਪਿੰਡ ਨੇ, ਖੇਤ ਖਤਮ, ਪਿੰਡ ਖਤਮ, ਪਿੰਡ ਖਤਮ, ਪੰਜਾਬ ਖਤਮ।
ਜੀ। ਪਿੰਡ ਨੇ। ਹੂੰ।
ਮਤਲਬ ਜਿਵੇਂ ਕਮਲਿਆਂ ਵਾਂਗੂ ਪੈ ਗਏ ਨਾ ਲੁੱਟਣ ਜ਼ਮੀਨਾਂ ਸ਼ਾਮਲਾਟ ਦੀਆਂ, ਹੋਰ ਸਾਰੇ ਕਾਸੇ ਦੀਆਂ, ਇਹ ਇਹ ਕੁਛ ਕਰ ਰਹੇ ਨੇ ਜੀ।
ਜੀ। ਜਿਮਨੀ ਚੋਣ ਦੇ ਵਿੱਚ ਜਿੱਤ ਦਾ ਸਿਹਰਾ ਬੱਝਿਆ, ਬਦਲਾਅ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੁਣ?
ਬਿਲਕੁਲ ਬਦਲਾਅ ਦੀ ਰਾਜਨੀਤੀ ਦੇ ਸਿਰ ਬੱਝਿਆ, ਜਿਹਦਾ ਮਤਲਬ ਜਿਹੜਾ ਮਰਜ਼ੀ ਉਮੀਦਵਾਰ ਜਿਹਦੇ ਨਾਲ ਮਰਜ਼ੀ ਵਟਾ ਲਓ।
ਹੂੰ।
ਜਿਹੜੇ ਕਹਿੰਦੇ ਸੀ ਅਸੀਂ ਸਾਡੀ ਪਾਰਟੀ 'ਚ ਕੂੜਾ ਕਰਕਟ ਨਹੀਂ ਵਾੜਨਾ ਦੂਜੀਆਂ ਪਾਰਟੀਆਂ ਦਾ, ਆਮ ਘਰਾਂ ਦੇ ਬੰਦੇ ਨੇ ਜਿਹੜੇ, ਉਹਨਾਂ ਨੂੰ ਇਹ ਟਿਕਟਾਂ ਵੀ ਦੇਵਾਂਗੇ ਤੇ ਉਹਦੇ ਵੀ ਦੇਵਾਂਗੇ। ਕਿੱਥੇ ਨੇ ਜੀ?
ਹੂੰ।
ਰਾਜ ਸਭਾ ਦੀਆਂ ਸੀਟਾਂ ਲੁੱਟ ਲਈਆਂ ਸੱਤ, ਤੇ ਉਹਨਾਂ ਕੋਲੇ ਜਿਹੜਾ ਪੰਜਾਬ ਦਾ ਵਿਕਾਸ ਫੰਡ ਆ ਪੰਜ ਕਰੋੜ ਹਰ ਇੱਕ ਸਾਲ ਦਾ, ਕਰੋੜਾਂ ਰੁਪਏ ਜਮ੍ਹਾਂ ਕਰੀ ਬੈਠੇ ਨੇ।
ਜੀ।
ਫਿਰ ਨਵੇਂ ਨਵੇਂ ਕਾਢਾਂ ਕੱਢਦੇ ਨੇ ਵੀ ਉਹ ਖਰਚਾਉਣਾ ਕਿੱਥੇ ਆ। ਜੇ ਤੁਸੀਂ ਇਸ ਪੱਖੋਂ ਦੇਖੋ ਵੀ ਪੰਜਾਬ ਦੀ ਆਮਦਨ ਦੇ ਵਸੀਲੇ ਨਹੀਂ ਜਦੋਂ ਵਧੇ, ਵਿਕਾਸ ਕਿਵੇਂ ਹੋਊਗਾ ਪੰਜਾਬ ਦਾ?
ਹੂੰ। ਜੀ।
ਜਿਹੜਾ ਗੱਲ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਤਰਨ ਤਾਰਨ ਦੀ ਜਿਮਨੀ ਚੋਣ, ਉਹਨੇ ਪੰਜਾਬ 'ਚ ਜਿਹੜਾ ਨਿਘਾਰ ਆ ਰਿਹਾ ਸੀ ਨਾ ਚੋਣਾਂ ਲੜਨ ਤੇ ਜਿੱਤਣ ਦਾ, ਉਹਦਾ ਸਿਖਰ ਪਹੁੰਚਾਤਾ।
ਜੀ। ਹੂੰ।
ਪਹਿਲਾਂ ਤਾਂ ਲੱਖੇ ਹੋਰੀ ਕਹਿੰਦੇ ਸੀ ਸਾਨੂੰ ਗੈਂਗਸਟਰ ਕਿਹਨੇ ਬਣਾਇਆ, ਸਾਨੂੰ ਵਰਤਿਆ ਕਿਹਨੇ, ਅਸੀਂ ਕੀ ਕੀ ਕੁਛ ਕਰਦੇ ਰਹੇ।
ਹੂੰ।
ਹੁਣ ਤਾਂ ਸਿੱਧੀ ਗੈਂਗਸਟਰਾਂ ਨੂੰ ਟਿਕਟਾਂ ਦੇਤੀਆਂ ਨਾ ਜੀ, ਜਾਂ ਉਹਨਾਂ ਦੇ ਪ੍ਰਭਾਵ ਜਿਵੇਂ ਉਹਨਾਂ ਨੇ ਕਿਹਾ ਉਹਨਾਂ ਨੂੰ ਦੇਤੀ ਹੈ, ਚਾਹੇ ਉਹਨਾਂ ਦਾ ਪ੍ਰਭਾਵ ਆ।
ਹੂੰ। ਹੂੰ।
ਹੁਣ ਇੱਕ ਉਮੀਦਵਾਰ ਜਿਹੜਾ ਆਜ਼ਾਦ ਜਿੱਤਿਆ ਪਹਿਲੀ ਵਾਰ, ਉਸ ਤੋਂ ਬਾਅਦ ਅਕਾਲੀ ਦਲ ਨੇ ਉਹ ਲੈ ਲਿਆ।
ਜੀ।
ਪਹਿਲੀ ਵਾਰ ਉਹ ਆਜ਼ਾਦ ਇਸ ਕਰਕੇ ਜਿੱਤਿਆ ਵੀ ਕੈਰੋਂ ਪਰਿਵਾਰ ਦੀ ਹਮਾਇਤ ਸੀ ਉਹਨੂੰ।
ਜੀ।
ਇਹ ਕੈਰੋਂ ਪਰਿਵਾਰ ਨੂੰ ਹਲਕੇ ਤੱਕ ਸੀਮਤ ਰੱਖਣਾ ਚਾਹੁੰਦੇ ਸੀ, ਉਹ ਦੂਜਿਆਂ ਦਾ ਦਖਲ ਦਿੰਦੇ ਸੀ, ਜਿਵੇਂ ਢੀਂਡਸਾ ਹੈਗਾ, ਹੋਰ ਬੰਦਿਆਂ ਨੂੰ ਐ ਹੈਗਾ ਸੀ ਵੀ ਇੱਥੇ ਇਹਨਾਂ ਦੀ ਚੱਲਦੀ ਆ।
ਹੂੰ।
ਉਹ ਫਿਰ ਅਕਾਲੀ ਦਲ 'ਚ ਸ਼ਾਮਲ ਕੀਤਾ ਉਹ ਤੇ ਕਿੰਨੇ ਦੋਸ਼ ਲੱਗੇ, ਸੱਚੇ ਝੂਠੇ ਆਪਾਂ ਇਹਦੇ ਵਿੱਚ ਨਹੀਂ ਪੈਂਦੇ।
ਜੀ।
ਇਹੀ ਲਾਉਂਦੇ ਰਹੇ ਵੀ ਇਹਨਾਂ ਦੇ ਪਿਛਲੀ ਚੋਣ ਦਾ ਪ੍ਰਚਾਰ ਸੁਣ ਲਓ ਵੀ ਹਰਮੀਤ ਸੰਧੂ ਬਾਰੇ ਇਹ ਕੀ ਕਹਿੰਦੇ ਰਹੇ, ਇਹ ਉਹਨਾਂ ਨੇ ਚੱਕ ਲਿਆ। ਤੇ ਇੱਕ ਆਜ਼ਾਦ ਜਿਹੜਾ ਗਰੁੱਪ ਆ, ਜਿਹਨੇ ਇੱਕ ਸੌ ਛੇ ਪਿੰਡਾਂ ਚੋਂ ਤਰਤਾਲੀ ਸਰਪੰਚ ਬਣਾਏ ਨੇ ਆਪਦੇ, ਜਿਹੜੇ ਇਹ ਕਹਿੰਦੇ ਆ ਵੀ ਪਿਛਲੀ ਵਾਰ ਅਸੀਂ ਅੰਮ੍ਰਿਤਪਾਲ ਨਾਲ ਸੀ, ਪੰਜਾਹ ਪਿੰਡਾਂ 'ਚ ਅਸੀਂ ਕਿਸੇ ਦਾ ਬੂਥ ਨਹੀਂ ਲੱਗਣ ਦਿੱਤਾ, ਨੌ ਕੌਂਸਲਰ ਜਿਤਾਏ ਨੇ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਰਗੜ ਕੇ।
ਹੂੰ ਹੂੰ ਜੀ।
ਦੱਸੋ ਕੀ ਆ, ਇਹਨਾਂ ਨੇ ਉਹ ਚੱਕ ਲਿਆ।
ਹੂੰ
ਹੁਣ ਇਦੋਂ ਬਾਅਦ ਫੇਰ ਕਹਿੰਦਾ ਬੀਬੀ ਅਗਲੀ ਟਿਕਟ ਵੀ ਤੈਨੂੰ ਤੇ ਮੰਤਰੀ ਵੀ ਬਣਾਵਾਂਗੇ, ਜਿਵੇਂ ਅਕਾਲੀ ਸਰਕਾਰ ਆਈ ਖੜੀ ਆ ਸੋ ਗੈਂਗਸਟਰਾਂ ਦੇ ਆਧਾਰ ਨੂੰ ਜਿਹੜੀ ਵਰਤਣ ਦੀ ਰੀਤ ਪੈ ਗਈ, ਇੱਕ ਤਾਂ ਵੈਸੀ ਪੰਜਾਬ ਪੁਲਿਸ ਰਾਜ ਚ ਬਦਲਿਆ ਪਿਆ ਤੁਹਾਡੇ ਸਾਹਮਣੇ ਦੂਜੇ ਹੁਣ ਜੇ ਅੱਜ ਗੋਲਡੀ ਬਰਾੜ ਦੇ ਕਹੇ ਦੇਤੀ ਕਿਸੇ ਨੂੰ, ਅੱਡ ਅੱਡ ਇਲਾਕਿਆਂ 'ਚ ਹੈਗੇ ਨੇ ਇਹ ਮੁੰਡੇ, ਜੇ ਉਹਨਾਂ ਦੇ ਕਹੇ ਤੋਂ ਟਿਕਟਾਂ ਵੰਡਣ ਲੱਗ ਗਈਆਂ।
ਹੂੰ ਜੀ। ਜੀ। ਹੂੰ ਨਹੀਂ, ਇੱਕ ਪਾਸੇ ਭਗਵੰਤ ਮਾਨ ਬਿਆਨ ਵੀ ਦੇਈ ਜਾਂਦੇ ਗੈਂਗਸਟਰਾਂ ਦਾ ਖਾਤਮਾ ਕਰ ਦੇਣਾ।
ਨਹੀਂ ਦੇਖੋ, ਉਹ ਤਾਂ ਕਹਿੰਦੇ ਹੁੰਦੇ ਗੱਲੀਂ ਬਾਤੀ ਮੈਂ ਬੜੀ ਕਰਤੂਤੀ ਵੱਡੀ ਜਠਾਣੀ। ਕੱਲੇ ਬਿਆਨ ਨਾਲ ਕੀ ਆ, ਅਮਲੀ ਤੌਰ ਤੇ ਕੀ ਹੋ ਰਿਹਾ ਜੀ? ਇਹ ਇਹਦਾ ਮਤਲਬ ਇਹ ਆ ਵੀ ਗੈਂਗਸਟਰ ਸਾਡੀ ਸ਼ਰਨ ਚ ਆਓ, ਜਿਹੜੇ ਇਹਨਾਂ ਦੀ ਸ਼ਰਨ ਚ ਆ ਜਾਣਗੇ ਉਹਨਾਂ ਪ੍ਰਤੀ ਨਰਮੀ ਹੋ ਜੂ, ਹੋ ਸਕਦਾ ਦੂਜਿਆਂ ਨੂੰ ਇਹ ਵੀ ਕਰ ਦੇਣ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਨੇ ਇਹ।
ਜੀ।
ਕੀ ਕਹਿੰਦੇ ਉਹ? ਕੁਰਬਾਨੀ ਧਰਮ ਦੀ ਆਜ਼ਾਦੀ ਲਈ, ਮਨੁੱਖੀ ਹੱਕਾਂ ਲਈ ਸ਼ਹਾਦਤ ਦਿੱਤੀ, ਜਿਹਨੂੰ ਅਦੁੱਤੀ ਸ਼ਹਾਦਤ ਕਿਹਾ ਜਾ ਰਿਹਾ।
ਹੂੰ
ਇਹ ਕੀ ਕਹਿ ਰਿਹਾ ਉਸ ਮੌਕੇ? ਇੱਕ ਤਾਂ ਪੰਜਾਬ ਵਿੱਚ ਵੈਸੀ ਪੁਲਿਸ ਰਾਜ ਆ, ਤੁਸੀਂ ਦੇਖ ਲਓ, ਇਹਨੂੰ ਫੜਨਾ, ਇਹਨੂੰ ਤੁੰਨਣਾ, ਇਹਨੂੰ ਸਿੱਟਣਾ, ਇਹਨੂੰ ਐਂ ਕਰਨਾ, ਰਿਵਾਜ ਇਹ ਚੱਲ ਰਿਹਾ ਸਾਰੇ ਕਾਸੇ ਦਾ।
ਹੂੰ
ਕਿੰਨੇ ਪੁਲਸੀਆਂ ਤੇ ਐਫ ਆਈ ਆਰ ਦਰਜ ਨੇ, ਕਤਲਾਂ 'ਚ ਦਰਜ ਨੇ, ਮਾਰਕੁੱਟ 'ਚ ਦਰਜ ਨੇ, ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਹੁਣ ਕਹਿੰਦਾ ਗੈਂਗਸਟਰ ਸੁਣ ਲੈਣ, ਜੇ ਉਹਨਾਂ ਨੇ ਕੀਤਾ ਉਹਨੂੰ ਦੁੱਗਣਾ ਜਵਾਬ ਮਿਲੂ।
ਹੂੰ
ਇਹਦਾ ਮਤਲਬ ਕੀ ਆ? ਇਹ ਰਵੇਰੇ ਤੋਂ ਵੀ ਅੱਗੇ ਵਧ ਕੇ ਗੱਲ ਕਹਿੰਦਾ। ਉਹ ਤਾਂ ਕਹਿੰਦਾ ਸੀ ਗੋਲੀ ਦੇ ਬਦਲੇ ਗੋਲੀ, ਇਹ ਕਹਿੰਦਾ ਇੱਕ ਦੇ ਬਦਲੇ ਦੋ ਮਿਲਣਗੀਆਂ।
ਹੂੰ
ਤੇ ਕਿਹੋ ਜਿਹਾ ਰਾਜ ਬਣ ਰਿਹਾ ਜੀ? ਪੰਜਾਬ ਇੱਕ ਪੁਲਿਸ ਰਾਜ ਤੇ ਦਹਿਸ਼ਤਵਾਦੀ ਰਾਜ ਬਣ ਰਿਹਾ, ਲੋਕਾਂ ਨੂੰ ਡਰਾਇਆ ਜਾ ਰਿਹਾ, ਸਦਮੇ 'ਚ ਰੱਖਿਆ ਜਾ ਰਿਹਾ। ਜਿਹੜਾ ਬੰਦਾ ਵਿਧਾਨ ਸਭਾ 'ਚ ਕਹਿੰਦਾ ਓਏ ਚੁੱਪ ਕਰ ਜਾ, ਮਹੀਨੇ ਨੂੰ ਵੀ ਚੁੱਪ ਕਰੇਂਗੇ, ਕੀ ਹੋਇਆ ਜੀ?
ਹੂੰ
ਉਹ ਤਾਂ ਕੀਤਾ ਨਹੀਂ ਚੁੱਪ, ਜੇ ਆਪਾਂ ਉਸ ਪੱਖੋਂ ਕਹਿ ਲਈਏ।
ਜੀ।
ਮਤਲਬ ਜਿਹਦੀ ਕਹਿਣੀ ਤੇ ਕਰਨੀ ਦਾ ਕੋਈ ਮੇਲ ਨਹੀਂ, ਬਿਆਨਬਾਜ਼ੀ ਤੇ ਇਸ਼ਤਿਹਾਰਾਂ ਦਾ ਰਿਕਾਰਡ ਕਾਇਮ ਕਰਤਾ।
ਹੂੰ
ਤੁਸੀਂ ਇਹ ਦੇਖ ਲਓ, ਜਿਹੜਾ ਕਹਿੰਦਾ ਹੁੰਦਾ ਸੀ ਨਾ, ਮਖੌਲ ਕਰਦਾ ਹੁੰਦਾ ਸੀ ਵੀ ਬਾਦਲ ਦੀਆਂ ਫੋਟੋਆਂ ਲੱਗਦੀਆਂ ਨੇ ਹਰ ਥਾਂ ਤੇ, ਕਹਿੰਦਾ ਭਾਂਡਿਆਂ ਤੇ ਵੀ ਲੱਗਣ ਲੱਗ ਗਈਆਂ ਜਿਹੜੀਆਂ ਦਿੰਦੇ ਆ ਐਂਬੂਲੈਂਸਾਂ ਦੇ ਭਾਂਡੇ ਜਿਹੜੇ ਪਿੰਡਾਂ ਦੇ ਵਿੱਚੋਂ ਦਿੱਤੇ ਜਾਂਦੇ ਆ ਨਾ ਸਾਂਝੇ ਭਾਂਡੇ ਕੰਮ ਖਾਤਰ, ਕਹਿੰਦਾ ਉਹਨਾਂ ਤੇ ਵੀ ਫੋਟੋ ਲੱਗੀ ਹੋਈ ਆ।
ਹੂੰ ਹੂੰ ਐਂਬੂਲੈਂਸ ਵਾਲੀ ਗੱਡੀ ਤੇ ਵੀ ਲੱਗਦੇ ਦਿੱਤੇ ਜਾਂਦੇ, ਬਿਲਕੁਲ ਹੂੰ ਹੂੰ
ਕਹਿੰਦਾ ਬੀਬੀਆਂ ਘੁੰਡ ਕੱਢ ਕੇ ਮਾਂਜਦੀਆਂ ਨੇ, ਕਹਿੰਦੀਆਂ ਇੱਕ ਹੀ ਬਾਦਲ ਨਾਲ ਢੀਂਡਸੇ ਨੂੰ ਵੀ ਮਾਂਜਤਾ, ਢੀਂਡਸੇ ਦੀ ਫੋਟੋ ਨਹੀਂ ਸੀ, ਢੀਂਡਸਾ ਦੇ ਖਿਲਾਫ ਲੜ ਰਿਹਾ ਸੀ।
ਹੂੰ ਜੀ
ਤੇ ਹੁਣ ਦੇਖ ਲਓ ਕਿਵੇਂ ਲੱਗ ਰਹੇ ਨੇ ਇਸ਼ਤਿਹਾਰ। ਉਦਘਾਟਨਾਂ ਬਾਰੇ ਕੀ ਕਹਿੰਦਾ ਹੁੰਦਾ ਸੀ? ਨੀਂਹ ਪੱਥਰ ਮੋਇਆਂ ਦੇ ਲੱਗਦੇ ਨੇ, ਨੀਂਹ ਪੱਥਰਾਂ ਤੇ ਉਹ ਹੋਣੇ ਚਾਹੀਦੇ ਜਿਨ੍ਹਾਂ ਦੇ ਕਰ ਕਮਲਾਂ ਨਾਲ ਇਹਦੀ ਉਸਾਰੀ ਹੋਈ ਆ।
ਜੀ।
ਤੇ ਹੁਣ ਆਪ ਦਾ ਵੀ ਨਹੀਂ ਸਰਦਾ, ਹੁਣ ਦਿੱਲੀ ਵਾਲੇ ਜਿਨ੍ਹਾਂ ਦੇ ਅਹੁਦਾ ਨਹੀਂ, ਕੋਈ ਵਾਸਤਾ ਨਹੀਂ, ਪਾਰਟੀ ਦੇ ਨੇ ਉਹ, ਉਹਨਾਂ ਦੇ ਵੀ ਨਾਂ ਤੇ ਉਹ ਸਾਰਾ ਕੁਝ ਲੱਗ ਰਿਹਾ। ਜਿੱਥੋਂ ਫੇਲ ਹੁੰਦੇ ਨੇ ਨਾਰਾ ਵੱਡਾ।
ਹੂੰ
ਮੈਂ ਵਾਰ-ਵਾਰ ਹੱਸਦਾ ਹੁੰਦਾ, ਕਹਿੰਦੇ ਸੀ ਫੰਡਾਂ ਦਾ ਹਿਸਾਬ ਕਿਤਾਬ ਦੇਵਾਂਗੇ, ਕਿੱਥੇ ਗਿਆ ਜੀ ਹਿਸਾਬ ਕਿਤਾਬ?
ਜੀ।
ਕਿੱਥੇ ਗਿਆ ਜੀ ਲੋਕਪਾਲ? ਕਿੱਥੇ ਗਿਆ ਜੀ ਸਵਰਾਜ? ਮਤਲਬ ਹੁਣ ਦੂਜੀਆਂ ਪਾਰਟੀਆਂ ਤੋਂ ਕੂੜਾ ਕਰਕਟ ਇਕੱਠਾ ਕਰ ਰਹੇ ਨੇ ਨਾ ਹਰ ਥਾਂ ਤੇ।
ਹੂੰ
ਬਰਨਾਲੇ ਬਾਗੀ ਹੋ ਗਏ, ਇਹਨਾਂ ਦਾ ਬੰਦਾ ਆਧਾਰ ਸੀ, ਉੱਥੇ ਹਾਰ ਗਏ।
ਜੀ
ਇੱਥੇ ਵੀ ਲੋਕ ਬੋਲੇ ਸੀ ਤਰਨ ਤਾਰਨ ਵੀ ਲੋਕ ਇਹਨਾਂ ਦੀ ਪਾਰਟੀ ਦੇ ਪਹਿਲਾਂ, ਫਿਰ ਪਿੱਛੋਂ ਕੋਈ ਸ਼ਕਤੀ ਆ ਜਿਹਨੇ ਕਿਹਾ ਚੁੱਪ ਕਰ ਜਾਓ, ਅਗਲੇ ਚੁੱਪ ਕਰ ਗਏ ਜੀ।
ਜੀ।
ਸੋ ਇਹ ਹਾਲ ਆ, ਬਹੁਤ ਮਾੜਾ ਹਾਲ ਆ ਪ੍ਰਸ਼ਾਸਨ ਦਾ, ਨਾ ਪਾਰਦਰਸ਼ਤਾ ਨਾ ਜਵਾਬਦੇਹੀ।
ਜੀ ਕਿ ਜੀ ਪੰਜਾਬ ਦੀ ਗੱਲ ਹੋਈ, ਕੇਂਦਰ ਜਿਹੜੀ ਹੈ ਸੂਬਿਆਂ ਦੇ ਹੱਕ ਜਿਹੜੀ ਖੋਹਣ ਤੇ ਲੱਗੀ ਹੋਈ ਹੈ, ਕੌਣ ਲੜੂਗਾ? ਜਿਵੇਂ ਯੂਨੀਵਰਸਿਟੀ ਵਾਲਾ ਮਸਲਾ ਚੱਲ ਰਿਹਾ ਹੈਗਾ, ਰੋਜ਼ ਕੋਈ ਚਰਚਾ ਛਿੜਦੀ ਹੈ।
ਤੁਸੀਂ ਸ਼ੁਰੂ ਚ ਇੱਕ ਸਰਜੀਤ ਪਾਤਰ ਦਾ ਬੋਲਿਆ ਸੀ ਨਾ, ਲੱਗੀ ਨਜ਼ਰ ਪੰਜਾਬ ਨੂੰ। ਅਸਲ ਦੇ ਵਿੱਚ ਪੰਜਾਬ ਤਲੋਂ ਉਖੜ ਗਿਆ, ਪੰਜਾਬ ਆਪਦਾ ਵਰਤਾਂਤ ਗਵਾ ਬੈਠਿਆ। ਜਿਹੜਾ ਇਹਦਾ ਵਰਤਾਂਤ ਸੀ ਨਾ ਆਪਣੀ ਵਿਲੱਖਣ ਪਹਿਚਾਣ ਦਾ, ਚਲੋ ਸਿੱਖ ਧਰਮ ਦਾ ਵੀ ਵਿਲੱਖਣ ਪਹਿਚਾਣ ਆ, ਪੰਜਾਬ ਦੀ ਪਛਾਣ ਆ, ਜਿਹੜਾ ਅੱਜ ਵੀ ਕਹਿੰਦੇ ਨੇ ਪੰਜਾਬੀ ਆ ਗਏ ਹੋਏ, ਉਹ ਪਛਾਣ ਕਿਸੇ ਵਰਤਾਂਤ ਦੇ ਆਧਾਰ ਤੇ ਸੀ, ਕਿਸੇ ਫਲਸਫੇ ਦੇ ਆਧਾਰ ਸੀ ਵੀ ਪੰਜਾਬੀ ਇਹੋ ਜਿਹੇ ਲੋਕ ਨੇ।
ਹੂੰ
ਸਿੱਖਾਂ ਦੀ ਚਾਹੇ ਇੱਥੇ ਬਹੁ ਗਿਣਤੀ ਆ, ਸਮੁੱਚੇ ਪੰਜਾਬੀਆਂ ਦਾ ਮਾਣ ਤਾਣ ਸੀ ਜਿਹੜਾ ਵਧਿਆ ਹੋਇਆ ਸੀ। ਇਹ ਜ਼ੁਲਮ ਦੇ ਖਿਲਾਫ ਵੀ ਲੜਦੇ ਨੇ, ਹੱਕਾਂ ਲਈ ਵੀ ਲੜਦੇ ਨੇ। ਹੋਇਆ ਕੀ, ਉੱਨੀ ਸੌ ਚੁਰਾਸੀ ਤੋਂ ਬਾਅਦ ਪੰਜਾਬ ਦੇ ਸਿਆਸਤਦਾਨ ਪੰਜਾਬ ਦੇ ਮੁੱਦਿਆਂ ਨੂੰ ਵਿਸਾਰ ਗਏ।
ਜੀ।
ਸਿਰਾ ਲਾਤਾ ਬਾਦਲ ਸਾਹਿਬ ਨੇ ਜਦੋਂ ਬਿਨਾਂ ਸ਼ਰਤ ਹਮਾਇਤ ਦਿੱਤੀ।
ਹੂੰ
ਉਸ ਤੋਂ ਬਾਅਦ ਪੰਜਾਬ ਦੇ ਹੱਕਾਂ ਬਾਰੇ, ਪੰਜਾਬ ਦੇ ਵਿਕਾਸ ਬਾਰੇ ਜਿਹੜਾ ਸਾਡਾ ਬੁਨਿਆਦੀ ਸੋਚ ਆ, ਸਰਬੱਤ ਦੇ ਭਲੇ ਚ ਆਪਦਾ ਭਲਾ ਦੇਖਣਾ।
ਜੀ।
ਹੁਣ ਸੋਚ ਬਣ ਗਈ ਆਪਦੇ ਭਲੇ ਚ ਸਰਬੱਤ ਦਾ ਭਲਾ ਦੇਖਣਾ, ਜਿਹਦੇ ਵਿੱਚੋਂ ਸਿਆਸਤ ਨਿੱਜ ਪ੍ਰਸਤ ਬਣ ਗਈ, ਪਰਿਵਾਰ ਪ੍ਰਸਤ ਬਣ ਗਈ ਤੇ ਵਪਾਰ ਪ੍ਰਸਤ ਬਣ ਗਈ।
ਜੀ।
ਹੁਣ ਤੁਸੀਂ ਦੇਖੋ ਇਹੀ ਚੰਡੀਗੜ੍ਹ ਜਿਹਤੋਂ ਹਿਮਾਚਲ ਤੇ ਹਰਿਆਣੇ ਕਦੋਂ ਦੇ ਵੱਖ ਹੋਏ ਹੋਏ ਨੇ ਪੰਜਾਬ ਯੂਨੀਵਰਸਿਟੀ ਤੋਂ, ਕਿਉਂ ਨਹੀਂ ਲਿਆ ਜੀ?
ਹੂੰ ਜੀ।
ਪੰਜਾਬ ਯੂਨੀਵਰਸਿਟੀ ਬਾਰੇ ਕਾਨੂੰਨ ਬਣਾ ਕੇ ਆਪਦੇ ਅਧਿਕਾਰ 'ਚ ਕਿਉਂ ਨਹੀਂ ਲਿਆ? ਜਦੋਂ ਹਰਿਆਣੇ ਨੇ ਆਪਣੀ ਵੱਖਰੀ ਸ਼੍ਰੋਮਣੀ ਕਮੇਟੀ ਬਣਾ ਲਈ ਤਾਂ ਇਹ ਪੰਜਾਬ ਦਾ ਕਾਨੂੰਨ ਕਿਉਂ ਨਹੀਂ ਬਣਾਇਆ? ਹੈ ਤਾਂ ਪੰਜਾਬ ਦਾ ਕਾਨੂੰਨ ਹੈ। ਅੰਤਰਰਾਜੀ ਕਾਰਪੋਰੇਟ ਘੋਸ਼ਿਤ ਕਰਕੇ ਇਹਨਾਂ ਨੂੰ ਕੇਂਦਰ ਦੇ ਹੱਥ 'ਚ ਦਾੜੀ ਫੜਾਈ ਹੋਈ ਆ।
ਜੀ।
ਜਦੋਂ ਪੰਜਾਬੀ ਯੂਨੀਵਰਸਿਟੀ ਵਾਲਾ ਮਸਲਾ ਉੱਭਰਿਆ, ਉਦੋਂ ਵੀ ਇਹੀ ਗੱਲ ਉੱਭਰੀ ਸੀ ਜਾਂ ਉਭਾਰੀ ਸੀ ਮੇਰੇ ਵਰਗਿਆਂ ਨੇ ਵੀ ਇਹ ਚੰਡੀਗੜ੍ਹ ਖੋਹਣ ਦਾ ਵੀ ਮਸਲਾ ਨਾਲ ਦੀ ਨਾਲ, ਕਿਉਂਕਿ ਜਦੋਂ ਤੱਕ ਪੰਜਾਬ ਯੂਨੀਵਰਸਿਟੀ ਤੇ ਕੰਟਰੋਲ, ਹੁਣ ਚਾਹੇ ਘੱਟ ਕੰਟਰੋਲ ਆ, ਪਰ ਅੰਤਮ ਤੌਰ ਤੇ ਜਿਹੜਾ ਸੈਨੇਟ ਆ ਉਹੀ ਫੈਸਲੇ ਕਰਦਾ ਨਾ ਸਾਰੇ ਕਾਸੇ ਦੀ, ਇਸ ਕਰਕੇ ਪੰਜਾਬ ਦਾ ਕੰਟਰੋਲ ਆ।
ਹੂੰ ਜੀ ਜੀ
ਵੀ ਇਹ ਪੰਜਾਬ ਯੂਨੀਵਰਸਿਟੀ ਨੂੰ ਜਦੋਂ ਤੱਕ ਇਹ ਆਪਣੇ ਹੱਥ 'ਚ ਨਹੀਂ ਲੈਂਦੇ, ਉਦੋਂ ਤੱਕ ਚੰਡੀਗੜ੍ਹ ਇਹ ਕੇਂਦਰ ਸ਼ਾਸਿਤ ਪੱਕਾ ਬਣਾਉਣਾ ਚਾਹੁੰਦੇ, ਉਹ ਨਹੀਂ ਬਣ ਰਹੇ।
ਜੀ।
ਹੁਣ ਤਾਂ ਵੱਡੀਆਂ ਗੱਲਾਂ ਆਉਣ ਲੱਗ ਗਈਆਂ ਨੇ ਵੀ ਕੱਲਾ ਕੇਂਦਰ ਸ਼ਾਸਿਤ ਪ੍ਰਦੇਸ਼ ਨਹੀਂ, ਇਹਨੂੰ ਛੋਟਾ ਸੂਬਾ ਬਣਾਉਣਗੇ, ਅਧਿਕਾਰ ਨੇ ਕੇਂਦਰ ਕੋਲੇ।
ਹੂੰ ਜੀ।
ਮਤਲਬ ਤੁਸੀਂ ਮੋਹਾਲੀ, ਜੀਰਕਪੁਰ ਤੇ ਨਾਲ ਜੋੜ ਦਿਓ ਜੀ ਉਹਨਾਂ ਦੇ ਪੰਚਕੂਲਾ, ਆਪ ਹੀ ਕਿੱਡੀ ਸਟੇਟ ਬਣ ਜੂ।
ਹੂੰ
ਸੋ ਇਹ ਪੰਜਾਬ ਦੀ, ਪੰਜਾਬ ਤੇ ਨਜ਼ਰ ਉਹੀ ਜੀ ਆ ਜਿਹੀ ਜੰਮੂ ਕਸ਼ਮੀਰ ਤੇ ਆ।
ਜੀ।
ਜੰਮੂ ਕਸ਼ਮੀਰ ਉਦੋਂ ਇਹਨਾਂ ਨੇ ਤੋੜਿਆ, ਖਤਮ ਕੀਤਾ ਜਦੋਂ ਉੱਥੇ ਦਾ ਸੰਘਰਸ਼ ਬਹੁਤ ਤੇਜ਼ ਸੀ।
ਹੂੰ
ਪੰਜਾਬ ਨੂੰ ਉਦੋਂ ਹੱਥ ਪਾਇਆ ਜਦੋਂ ਪੰਜਾਬ ਤਲੋਂ ਉਖੜ ਗਿਆ, ਜਦੋਂ ਪੰਜਾਬ ਆਪਦਾ ਵਰਤਾਂਤ ਆ ਜਿਹੜਾ ਉਹ ਗਵਾ ਬੈਠਾ, ਜਦੋਂ ਸਿਆਸਤ ਆ ਜਿਹੜੀ ਉਹ ਸਿਰਫ ਨਿੱਜ ਪ੍ਰਸਤ ਤੇ ਵੋਟਾਂ ਵਾਲੀ ਹੋ ਗਈ।
ਜੀ।
ਫੇਰ ਚੰਡੀਗੜ੍ਹ ਬਾਰੇ ਕੀ ਕੀਤਾ ਤੁਸੀਂ ਦੇਖ ਲਓ, ਐਂ ਇੱਕ ਨੋਟੀਫਿਕੇਸ਼ਨ ਜਾਰੀ, ਨੋਟੀਫਿਕੇਸ਼ਨ ਵਾਪਸ, ਨੋਟੀਫਿਕੇਸ਼ਨ ਜਾਰੀ, ਨੋਟੀਫਿਕੇਸ਼ਨ ਵਾਪਸ।
ਹੂੰ
ਹੁਣ ਜੇ ਤੁਸੀਂ ਸਰਦ ਰੁੱਤ 'ਚ ਕਾਨੂੰਨ ਪਾਸ ਕਰਨਾ, ਇੱਕ ਧਾਰਾ ਦੋ ਸੌ ਚਾਲੀ ਆ ਨਾ ਸ਼ਾਇਦ, ਉਹ ਉਹਦੇ ਅਧੀਨ ਲੈਣਾ ਤੁਸੀਂ ਚੰਡੀਗੜ੍ਹ ਨੂੰ।
ਜੀ, ਹੂੰ
ਐਂ ਤਾਂ ਹੈ ਨਹੀਂ ਵੀ ਉਹੀ ਕਿਸੇ ਬਾਬੂ ਨੇ ਲਿਖਤਾ ਦਸਵਾਂ ਬਿੱਲ ਪੇਸ਼ ਕੀਤਾ ਜਾਊ।
ਹੂੰ
ਬਿੱਲਾਂ ਬਾਰੇ ਪਹਿਲਾਂ ਵਿਚਾਰਾਂ ਹੁੰਦੀਆਂ, ਬਹੁਤ ਵੱਡੇ ਵੱਡੇ ਸਿਰ ਜੁੜ ਕੇ ਬੈਠਦੇ ਨੇ, ਉਹਦਾ ਖਰੜਾ ਵੀ ਤਿਆਰ ਹੁੰਦਾ, ਫਿਰ ਉਹਦਾ ਸਾਰਾ ਕੁਝ ਤਿਆਰ ਹੁੰਦਾ।
ਜੀ, ਹੂੰ
ਤੁਸੀਂ ਉਹ ਕਰਕੇ ਜਦੋਂ ਦੇਖਿਆ ਵੀ ਇਹ ਤਾਂ ਆਵਾਜ਼ ਵੱਡੀ ਉੱਠਦੀ ਹੈ, ਕਹਿੰਦੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਪੈਰ ਪਸਾਰਨ 'ਚ ਅੜਿੱਕਾ ਬਣਦਾ ਸੀ, ਦਬਾਅ ਪੈ ਗਿਆ, ਇਸ ਕਰਕੇ ਵਾਪਸ ਲੈ ਲਿਆ। ਪਹਿਲੀ ਗੱਲ ਵਾਪਸ ਨਹੀਂ ਲਿਆ, ਮੁਲਤਵੀ ਕੀਤਾ, ਮੁਲਤਵੀ ਕੀਤਾ।
ਜੀ, ਹੂੰ
ਉਹਨਾਂ ਨਾਲੋਂ ਪੰਜਾਬ 'ਚ ਪੈਰ ਪਸਾਰਨ ਨਾਲੋਂ ਵੱਧ ਮੁਲਕ 'ਚ ਪੈਰ ਕਿਵੇਂ ਪੱਕੇ ਕਰੀਏ, ਇਹ ਸਵਾਲ ਉਹਨਾਂ ਦਾ ਵੱਡਾ।
ਹੂੰ
ਇਸ ਕਰਕੇ ਪੰਜਾਬ ਇਸ ਪੱਖੋਂ ਨਾ ਖਾਤਰ ਕੋਈ ਨਹੀਂ। ਉਹ ਪੰਜਾਬ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਇਹ ਕੰਡਿਆਂ ਦੀ ਸੇਜ ਆ, ਇੱਥੇ ਪੰਜਾਬ 'ਚ ਰਾਜ ਕਰਨਾ ਕਿਹੜਾ ਸੌਖਾ।
ਹੂੰ ਜੀ।
ਸੋ ਇਸ ਕਰਕੇ ਪੰਜਾਬ ਦਾ ਹਊਆ ਖੜਾ ਕਰਕੇ ਕਿਸੇ ਨਾ ਕਿਸੇ ਰੂਪ 'ਚ ਉਹ ਉਧਰ ਜਾਣਗੇ, ਕਿਉਂਕਿ ਉਹਨਾਂ ਨੂੰ ਪਿਛਲੀਆਂ ਚੋਣਾਂ 'ਚ ਜਿਹੜਾ ਉਹਨਾਂ ਦਾ ਹਿੰਦੂਤਵੀ ਕਾਰਡ ਸੀ ਉਹ ਉਨਾ ਨਹੀਂ ਚੱਲਿਆ ਜਿੰਨਾ ਚੱਲਣਾ ਚਾਹੀਦਾ ਸੀ।
ਹੂੰ
ਕਿਉਂਕਿ ਰਾਹੁਲ ਗਾਂਧੀ ਨੇ ਮੋਦੀ ਦੇ ਖਿਲਾਫ ਚਿਹਰੇ ਦੀ ਸਿਆਸਤ ਨਹੀਂ ਉਭਾਰੀ, ਕੇਜਰੀਵਾਲ ਨੇ ਬੜਾ ਜ਼ੋਰ ਲਾਇਆ, ਚਿਹਰਾ ਲਾਨੋ ਚਿਹਰਾ ਲਾਨੋ, ਉਹਨੇ ਮੁੱਦਿਆਂ ਦੀ ਸਿਆਸਤ ਉਭਾਰਤੀ, ਤਾਂ ਉਹ 'ਚ ਜਾਨ ਪੈ ਗਈ।
ਜੀ, ਹੂੰ ਹੂੰ
ਤੇ ਹਿੰਦੀ ਬੈਲਟ ਦੇ ਵਿੱਚੋਂ ਸਭ ਤੋਂ ਵੱਧ ਢਾਹ ਭਾਜਪਾ ਨੂੰ ਲੱਗੀ ਲੋਕ ਸਭਾ ਚੋਣਾਂ 'ਚ।
ਜੀ,
ਜਿਹੜੇ ਵੱਡੇ ਇਹਨਾਂ ਦੇ ਉਹ ਹਿੰਦੂ ਉਹ ਨੇ ਇਲਾਕੇ ਕਹਿ ਲਓ ਤੁਸੀਂ, ਜਾਂ ਇਹਨਾਂ ਦੇ ਧਾਰਮਿਕ ਸਥਾਨ ਨੇ, ਸਾਰੀਆਂ ਲੋਕ ਸਭਾ ਸੀਟਾਂ ਤੋਂ ਹਾਰ ਗਏ ਸੋ ਇਸ ਕਰਕੇ ਇਹ ਪੰਜਾਬ ਦੇ ਸਿਆਸਤ ਆ ਜਿਹੜੇ ਸਿਆਸਤਦਾਨ ਆ, ਇਹਨਾਂ ਦੇ ਹੱਡਾਂ 'ਚ ਪੈ ਗਿਆ ਪਾਣੀ, ਸਮਝ ਤੋਂ ਹੋ ਗਏ ਇਹ ਸੱਖਣੇ, ਨਾ ਇਹ ਪੰਥ ਦੇ ਨੇ ਨਾ ਪੰਜਾਬ ਦੇ ਨੇ।
ਜੀ।
ਜਦੋਂ ਕੋਈ ਪਾਰਟੀ ਤਾਨਾਸ਼ਾਹ ਬਣਦੀ ਆ ਜਾਂ ਕਿਸੇ ਮੁਲਕ ਦੇ ਵਿੱਚ ਤਾਨਾਸ਼ਾਹੀ ਆਉਣੀ ਆ, ਭਾਰਤ ਦੀ ਇੱਕ ਵਿਲੱਖਣ ਆ।
ਹੂੰ ਜੀ,
ਵਿਲੱਖਣਤਾ ਕੀ ਆ? ਇੱਥੇ ਜਦੋਂ ਇਹ ਭਾਰਤ ਬਣਾਇਆ ਉਦੋਂ India is union of states ਕਿਹਾ ਗਿਆ ਸੀ। ਇੱਕ ਰਾਜਾਂ ਦੇ ਹੱਕਾਂ ਦੀ ਸੂਚੀ ਆ, ਇੱਕ ਸਾਂਝੀ ਸੂਚੀ ਆ।
ਹੂੰ
ਸਾਂਝੀ ਸੂਚੀ 'ਚ ਜੇ ਕੇਂਦਰ ਕਾਨੂੰਨ ਨਹੀਂ ਬਣਾਉਂਦਾ ਤਾਂ ਪੰਜਾਬ ਰਾਜ ਬਣਾ ਸਕਦੇ ਨੇ। ਇੱਕ ਕੇਂਦਰ ਦੀ ਸੂਚੀ ਆ, ਤਿੰਨੇ ਸੂਚੀਆਂ ਹੜੱਪ ਲਈਆਂ। ਤੁਸੀਂ ਇਹ ਦੇਖੋ, ਟੈਕਸ ਇਕੱਠੇ ਕਰਨ ਦਾ ਅਧਿਕਾਰ ਵੀ ਹੜੱਪ ਲਿਆ, ਸਾਰਾ ਖਜ਼ਾਨਾ ਆਪਦੇ ਕੋਲੇ ਆ ਜਾਂਦਾ, ਫਿਰ ਬਾਂਦਰ ਵੰਡ ਕਰਦੇ ਨੇ।
ਜੀ, ਹੂੰ
ਤੇ ਹੇਠਾਂ ਨੇ ਜਿਹੜੇ ਭੌਂਕੜ ਉਹ ਰੌਲਾ ਪਾਉਂਦੇ ਨੇ, ਇਹ 'ਚ ਪੰਜਾਬ ਦਾ ਕੀ ਆ ਜੀ, ਇਹ ਤਾਂ ਕੇਂਦਰ ਦੀ ਗ੍ਰਾਂਟ ਆ। ਕੇਂਦਰ ਦੇ ਕਿਤੇ ਹਲ ਚੱਲਦੇ ਨੇ ਜਾਂ ਕੇਂਦਰ ਨੇ ਆਪਣੇ ਮਹਿਕਮਿਆਂ ਚੋਂ ਪੈਸੇ ਇਕੱਠੇ ਕਰਕੇ ਦਿੱਤੇ ਆ।
ਹੂੰ
ਮਤਲਬ ਸਾਡੇ ਵਰਤਾਂਤ ਸੰਕਲਪ ਹੀ ਬਦਲਤੇ। ਹੁਣ ਆ ਭਗਵੰਤ ਮਾਨ ਕਹਿੰਦਾ, ਮੈਂ ਕਹਿੰਦਾ ਉੱਤਰੀ ਜ਼ੋਨ ਕੌਂਸਲ 'ਚ ਕਹਿ ਆਇਆ ਵੀ ਫੈਡਰਲ ਹੱਕਾਂ ਖਾਤਰ ਲੜਾਂਗੇ। ਮੈਂ ਇਹਨੂੰ ਕਿਹਾ ਦੱਸ ਤੇਰਾ ਫੈਡਰਲ ਹੱਕ ਕਿਹੜਾ? ਅੱਜ ਰਾਜਾਂ ਦਾ ਫੈਡਰਲ ਹੱਕ ਕਿਹੜਾ ਰਹਿ ਗਿਆ?
ਹੂੰ
ਉਹਦਾ ਨਾਂ ਤਾਂ ਲੈ ਤੂੰ। ਜਿਹਨੂੰ ਫੈਡਰਲਿਜ਼ਮ ਦਾ ਊੜਾ ਆੜਾ ਨਹੀਂ ਪਤਾ, ਉਹ ਫੈਡਰਲਿਜ਼ਮ ਦੇ ਨਾਅਰੇ ਮਾਰਨ ਲੱਗ ਜਾਂਦਾ।
ਜੀ।
ਤੇ ਇਸੇ ਤਰ੍ਹਾਂ ਜਿਹੜੇ ਅਨੰਦਪੁਰ ਦੇ ਮਤੇ ਲਈ ਲੜੇ, ਉਹ ਜੰਮੂ ਕਸ਼ਮੀਰ ਨੂੰ ਖਤਮ ਕਰਨ ਤੇ ਅੰਗੂਠਾ ਲਾਇਆ।
ਜੀ,
ਉਦੋਂ ਵੀ ਕਹਿੰਦੇ ਸੀ ਅਗਲੀ ਵਾਰੀ ਇੱਧਰ ਨੂੰ ਆਉਣੀ ਆ।
ਹੂੰ
ਹੁਣ ਹੁਣ ਉਹ ਕਹਿੰਦੇ ਅਸੀਂ ਅਸੀਂ ਤਾਂ ਜੀ ਜਾਨ ਮਤਲਬ ਵਾਰ ਦਿਆਂਗੇ, ਸੱਦ ਲਈ ਮੈਂ ਕੋਰ ਕਮੇਟੀ ਦੀ ਮੀਟਿੰਗ, ਅਸੀਂ ਨਹੀਂ ਇਹ ਜਾਣ ਦਿਆਂਗੇ।
ਸੋ ਇਹਨਾਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ। ਪੰਜਾਬ ਨੂੰ ਆਪਦਾ ਵਰਤਾਂਤ ਸਿਰਜਣ ਦੀ ਲੋੜ ਆ।
ਜੀ।
ਫੈਡਰਲ ਢਾਂਚੇ ਤੋਂ ਬਿਨਾਂ ਕੋਈ ਲੜਾਈ ਸਫਲ ਨਹੀਂ ਹੋ ਸਕਦੀ। ਫੈਡਰਲ ਢਾਂਚੇ ਦੀ ਇੱਕ ਤਾਂ ਪੋਲੀਟੀਕਲ ਲੜਾਈ ਆ, ਰਾਜਾਂ ਦੇ ਹੱਕਾਂ ਦੀ ਲੜਾਈ ਆ, ਬਾਕੀ ਜਥੇਬੰਦੀਆਂ ਮੁੱਦੇ ਨੇ ਜਿਹੜੇ ਉਹਨਾਂ ਦਾ ਹੱਲ ਆ, ਜੇ ਉਹਦੀ ਰੋਸ਼ਨੀ 'ਚ ਤਲਾਸ਼ਣਗੇ ਫਿਰ ਉਹ ਲੜਾਈ ਆ ਜਿਹੜੀ ਉਹ ਸਫਲ ਹੋਣੀ ਆ।
ਜੀ, ਜੀ।
ਭਾਰਤ 'ਚ ਜਿਉਂ-ਜਿਉਂ ਫੈਡਰਲ ਹੱਕ ਖਤਮ ਹੋਣਗੇ ਤਿਉਂ-ਤਿਉਂ ਜਮਹੂਰੀਅਤ ਖਤਮ ਹੋਊ।
ਹੂੰ
ਇਹ ਕਹਿ ਲਓ ਇੱਕੋ ਸਿੱਕੇ ਦੇ ਦੋ ਪਾਸੇ ਕਹਿ ਲਓ ਜਾਂ ਸਕੀਆਂ ਭੈਣਾਂ ਕਹਿ ਲਓ, ਜਿੰਨਾ ਇਹ ਫੈਡਰਲਿਜ਼ਮ ਨੂੰ ਮਾਰਦੇ ਨੇ ਉਨੀ ਜਮਹੂਰੀਅਤ ਖਤਮ ਹੋਈ ਜਾਂਦੀ ਆ।
ਹੂੰ
ਉਹੀ ਪਾਰਟੀਆਂ ਦਾ ਹਾਲ ਬਣ ਗਿਆ ਗਾਹਾਂ, ਤੁਸੀਂ ਦੇਖ ਲਓ।
ਹੂੰ ਜੀ।
ਸੋ ਇਹ ਦੁਖਾਂਤ ਆ ਪੰਜਾਬ ਦਾ, ਜਿਹੜੇ ਤਰਨ ਤਾਰਨ ਦੀ ਚੋਣ ਖਤਰਨਾਕ ਦਿਖਾ ਰਹੀ ਹੈ ਸਾਨੂੰ। ਇੱਕ ਨੇ ਮੁਲਕ ਦੀਆਂ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਖੋਖਲੀਆਂ ਕਰਤੀਆਂ।
ਹੂੰ
ਮੋਦੀ ਨੇ ਇਹੀ ਕਹਿੰਦਾ ਸੀ ਨਾ ਕਾਂਗਰਸ ਮੁਕਤ ਭਾਰਤ, ਫੇਰ ਕਹਿੰਦਾ ਅੰਦੋਲਨ ਮੁਕਤ ਸੜਕ, ਫੇਰ ਕਹਿੰਦਾ ਸਵਾਲ ਮੁਕਤ ਮੀਡੀਆ, ਫੇਰ ਕਹਿੰਦਾ ਵਿਰੋਧੀ ਧਿਰ ਮੁਕਤ ਸੰਸਦ।
ਜੀ। ਹੂੰ ਜੀ, ਹੂੰ
ਚਲੇ ਐਤਕੀ ਤਾਂ ਮਾੜੀ ਮੋਟੀ ਵਿਰੋਧੀ ਧਿਰ ਆ ਗਈ। ਉਹੀ ਅਮਲ ਇਹਨਾਂ ਨੇ ਇੱਥੇ ਕੀਤਾ, ਉਹੀ ਅਮਲ ਸੁਖਬੀਰ ਬਾਦਲ ਨੇ ਕੀਤਾ।
ਬਿਲਕੁਲ ਜੀ। ਹੂੰ
ਸਿੱਖ ਸੰਸਥਾਵਾਂ ਦਾ ਧੂੰਆਂ ਕੱਢਦੇ ਨੇ। ਜਿਹੜੀ ਸ਼ਾਖ ਬਹਾਲ ਹੋਈ ਸੀ ਦੋ ਦਸੰਬਰ ਨੂੰ, ਦੁਨੀਆ ਕੀ ਪੰਥਾ ਸ਼ਸ਼ ਕਰ ਉੱਠਿਆ ਸੀ ਵੀ ਯਾਰ ਹੁਣ ਸਹੀ ਲੀਹ ਤੇ ਪਊ। ਅਕਾਲ ਤਖਤ ਤੋਂ ਅਕਾਲੀ ਦਲ ਨੇ ਤੀਹ ਸਾਲਾਂ 'ਚ ਜਿਹੜੀ ਆਤਮ ਸਮਰਪਣ ਵਾਲੀ ਸਿਆਸਤ ਉਹਨੂੰ ਰੱਦ ਕੀਤਾ ਸੀ ਅਕਾਲ ਤਖਤ ਨੇ।
ਹੂੰ
ਕੀ ਕਿਹਾ ਸੀ? ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲ੍ਹਮ ਲਾਉਣ ਨੂੰ। ਅਠੱਤਰ ਵਾਲੇ ਕਾਂਡ ਦਾ ਵੀ ਜ਼ਿਕਰ ਕੀਤਾ ਸੀ। ਤੁਸੀਂ ਜ਼ਖਮ ਉਚੇੜੇ ਨੇ ਉਂਗਲਾਂ ਪਾ ਪਾ, ਤੁਸੀਂ ਪੰਥ ਤੇ ਪੰਜਾਬ ਵੱਲ ਪਿੱਠ ਕੀਤੀ ਆ, ਤੁਸੀਂ ਇੱਕ ਵੀ ਮਸਲਾ ਹੱਲ ਨਹੀਂ ਕਰਾਇਆ।
ਹੂੰ ਜੀ।
ਇਸ ਕਰਕੇ ਤੁਹਾਡੀ ਇਹ ਸਿਆਸਤ ਕਰਨ ਵਾਲੇ ਮੋਢੀ ਨੂੰ ਜਿਹੜਾ ਫਖਰ ਕੌਮ ਦਿੱਤਾ ਸੀ ਉਹ ਵੀ ਵਾਪਸ ਲੈਂਦੇ ਆ।
ਹੂੰ
ਤੇ ਉਹਨੂੰ ਜਿਨ੍ਹਾਂ ਨੂੰ ਕਿਹਾ ਸੀ ਇਸ ਰਾਹ ਤੇ ਚਲੋ, ਸੁਖਬੀਰ ਤਾਂ ਵੈਸੇ ਹੀ ਝੱਗਾ ਚੱਕ ਗਿਆ।
ਹੂੰ
ਉਹ ਤਾਂ ਜਾ ਕੇ ਜਿੱਥੇ ਟੁੱਟੀ ਗੰਢੀ ਆ, ਅਕਾਲ ਤਖਤ ਨੇ ਟੁੱਟੀਆਂ ਗੰਢਣ ਦੀ ਉਹ ਗੱਲ ਕੀਤੀ ਸੀ ਵੀ ਭਾਈ ਇਕੱਠੇ ਹੋਵੋ, ਆਪਦੇ ਨਿਯਮਾਂ ਦੇ ਅਨੁਸਾਰ ਭਰਤੀ ਕਰੋ ਤੇ ਚੁਣ ਲਓ ਜਿਹੜਾ ਚੁਣਨਾ।
ਜੀ। ਹੂੰ
ਅੱਜ ਦੀ ਹਾਲਤ 'ਚ ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਜਾਓ ਪੰਥ ਕੋਲੇ, ਪੰਥ ਰੁੱਸਿਆ ਹੋਇਆ, ਉਹਨਾਂ ਨੂੰ ਸਮਝਾਓ ਵੀ ਅਸੀਂ ਆਹ ਰਾਹ ਨਹੀਂ ਚੱਲਾਂਗੇ। ਜਿਹਨੇ ਹੁਣ ਤੱਕ ਸਾਡੇ ਪੰਥ ਦੀ, ਅਕਾਲੀ ਦਲ ਦੀ ਕਹਿ ਲਓ, ਪੰਥ ਦੀ ਕਹਿ ਲਓ, ਸ਼੍ਰੋਮਣੀ ਕਮੇਟੀ ਦੀ ਕਹਿ ਲਓ, ਸ਼ਾਖ ਨੂੰ ਬਹੁਤ ਵੱਡਾ ਕਲੰਕ ਲਾਏ ਨੇ, ਇਹੋ ਜਿਹੇ ਸ਼ਬਦ ਉਹਨਾਂ ਨੇ ਵਰਤੇ ਸੀ।
ਜੀ। ਹੂੰ
ਉਹ ਟੁੱਟੀ ਗੰਢੀ ਤੇ ਉਹਨੇ ਫੇਰ ਤੋੜਤੀ। ਕਹਿੰਦਾ ਮੈਂ ਤਾਂ ਐਵੇਂ ਹੀ ਕਹਿ ਕੇ ਆਇਆ ਸੀ ਉੱਥੇ, ਦਵਾ ਸੀ ਮੇਰੇ ਤੇ ਵੀ ਮੰਨ ਜੀ, ਉੱਥੇ ਕੁਝ ਨਹੀਂ ਹੁੰਦਾ, ਮੈਂ ਕੋਈ ਗਲਤੀ ਨਹੀਂ ਕੀਤੀ।
ਹੂੰ
ਉਸ ਤੋਂ ਬਾਅਦ ਇਤਿਹਾਸ 'ਚ ਪਹਿਲੀ ਵਾਰ ਆ ਜਿਹੜੇ ਜਥੇਦਾਰਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ, ਕਿੱਥੇ ਨੇ ਤਿੰਨੇ ਅੱਜ?
ਜੀ।
ਉਹ ਜਲੀਲ ਕਰਕੇ ਕੱਢੇ। ਲਾਹਿਆ ਜਦੋਂ ਰਘਵੀਰ ਸਿੰਘ ਨੂੰ ਤੇ ਆਪਣੇ ਕੇਸਗੜ੍ਹ ਸਾਹਿਬ ਵਾਲੇ, ਕੀ ਉਹਨਾਂ ਦਾ ਨਾਂ?
ਹਰਪ੍ਰੀਤ ਸਿੰਘ।
ਨਾ ਨਾ ਤੀਜੇ ਸੀ ਜਿਹੜੇ, ਚਲੋ ਹੈੱਡ ਗ੍ਰੰਥੀ ਵੀ ਆ ਉਹ ਦਰਬਾਰ ਸਾਹਿਬ ਦੇ, ਵੈਸੀ ਨਾਂ ਕਈ ਵਾਰ ਵਿਸਰ ਜਾਂਦਾ।
ਜੀ,
ਸਾਰਿਆਂ ਨੂੰ ਜਲੀਲ ਕੀਤਾ।
ਹੂੰ
ਇਹ ਕਿਹਾ ਤੁਸੀਂ ਯੋਗ ਨਹੀਂ ਅਕਾਲ ਤਖਤ ਦੇ। ਉਹਨਾਂ ਤੇ ਦੋਸ਼ ਲਾਏ ਵੀ ਇਹ ਤਾਂ ਦਿੱਲੀ ਨਾਲ ਮਿਲ ਗਏ ਸੀ, ਇਹ ਤਾਂ ਬਾਦਲ ਪਰਿਵਾਰ ਨੂੰ ਤੇ ਅਕਾਲੀ ਦਲ ਨੂੰ ਮਾਰਨ ਲੱਗੇ ਹੋਏ ਸੀ।
ਹੂੰ
ਤੇ ਕਰਤਾ ਕੀ ਜੀ ਹੁਣ ਮੈਨੂੰ? ਉਹ ਹੁਣ ਐ ਕਹਿੰਦਾ ਆ ਗਿਆ ਪੰਥ ਸਾਡੇ ਨਾਲ, ਅਕਾਲੀ ਆ ਗਏ ਓਏ।
ਜੀ।
ਉਹ ਉਹ ਜਿਹੜਾ ਆਪਾਂ ਕਹਿੰਦੇ ਹੁੰਦੇ ਆ ਉਹ ਕਹਿੰਦੇ ਹੁੰਦੇ ਸੀ ਨਾ ਅਕਾਲੀ ਆਉਣਗੇ, ਪਰ ਉਹ ਡਾਇਨਾਸੌਰ ਨਹੀਂ, ਡਾਇਨਾਸੌਰ ਹਾਂ ਡਾਇਨਾਸੌਰ ਆ ਸਕਦੇ ਆ, ਅਕਾਲੀ ਨਹੀਂ ਆਉਂਦੇ।
ਡਾਇਨਾਸੌਰ ਨਹੀਂ ਹਾਂ ਆਉਂਦੇ, ਡਾਇਨਾਸੌਰ ਆ ਸਕਦੇ, ਅਕਾਲੀ ਨਹੀਂ ਆਉਂਦੇ। ਹੂੰ
ਹੁਣ ਸੁਖਬੀਰ ਬਾਦਲ ਡਾਇਨਾਸੌਰ ਦੇ ਗਲ 'ਚ ਰੱਸੀ ਪਾਈ ਹੋਈ ਆ, ਉਹਨੂੰ ਲੈ ਕੇ ਆ ਰਿਹਾ।
ਸਰ ਫੜ ਕੇ ਲੈ ਗਿਆ। ਹੂੰ ਹੂੰ
ਇਤਿਹਾਸ ਨੂੰ ਪੁੱਠਾ ਗੇੜਾ ਦੇ ਰਿਹਾ। ਜਿਹੜੇ ਡਾਇਨਾਸੌਰ ਆਏ ਨਹੀਂ ਸਕਦੇ, ਉਹ ਕਹਿੰਦਾ ਡਾਇਨਾਸੌਰ ਵੀ ਆ ਗਏ ਤੇ ਨਾਲ ਅਕਾਲੀ ਵੀ ਆ ਗਏ।
ਅਸੀਂ ਵੀ। ਹੂੰ
ਇੱਕ ਹੋਰ ਕਹਿੰਦਾ ਡਾਇਨਾਸੌਰ ਆਉਣ ਨਾ ਆਉਣ, ਅਕਾਲੀ ਆ ਗਏ। ਇਹ ਅਕਾਲੀ ਨੇ ਜਿਨ੍ਹਾਂ ਨੇ ਅਕਾਲ ਤਖਤ ਨੂੰ ਝੱਗਾ ਚੱਕਿਆ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨੂੰ ਆਪਣੀ ਜਗੀਰ ਬਣਾ ਲਿਆ, ਸੀਰੀਆਂ ਵਾਂਗੂ ਵਰਤਦੇ ਨੇ ਇਹ ਅਹੁਦੇਦਾਰਾਂ ਨੂੰ, ਪ੍ਰਧਾਨਾਂ ਨੂੰ, ਜਥੇਦਾਰਾਂ ਨੂੰ।
ਹੂੰ
ਪਿੱਛੇ ਕੀ ਕਿਵੇਂ ਇਹਨਾਂ ਨੇ ਹੁਕਮਨਾਮੇ ਜਾਰੀ ਕਰਾਏ ਸੀ, ਫਿਰ ਕੀ ਕੁਝ ਹੋਇਆ ਸੀ।
ਜੀ।
ਅਕਾਲ ਤਖਤ ਨੂੰ ਜਿਹੜੇ ਟਿੱਚ ਜਾਣਦੇ ਨੇ, ਇਹ ਅਕਾਲੀ ਨੇ। ਇਹ ਤਾਂ ਅਕਾਲੀਆਂ ਦੇ ਨਾਂ ਤੇ ਕਲੰਕ ਨੇ।
ਹੂੰ
ਜੇ ਇਹੋ ਜਿਹੇ ਅਕਾਲੀ ਨੇ, ਫਿਰ ਕਿਹੜਾ ਇਤਿਹਾਸ ਆ ਸਾਡਾ? ਅੱਜ ਉਹਨਾਂ ਦਾ ਇੱਕ ਯੂਥ ਵਿੰਗ ਦਾ ਲੀਡਰ ਆ, ਬੜਾ ਇਤਿਹਾਸ ਆ, ਕੁਰਬਾਨੀਆਂ ਦੇ ਅਸੀਂ ਮੋਰਚੇ ਲਾਏ ਨੇ।
ਜੀ।
ਤੁਹਾਡੇ ਚੋਂ ਦੱਸੋ ਕਿਹੜਾ ਮੋਰਚਿਆਂ 'ਚ ਗਿਆ, ਕਿਹਨੇ ਜੇਲ੍ਹ ਕੱਟੀ ਆ?
ਹੂੰ
ਇਤਿਹਾਸ ਤਾਂ ਹੈਗਾ, ਪਰ ਤੁਸੀਂ ਉਹ ਤੇ ਕਾਲਖ ਪੋਚ ਰਹੇ ਹੋ।
ਤੁਸੀਂ ਦੱਸੋ
ਸੋ ਮਾੜਾ ਹਾਲ ਆ ਜੀ ਇਸ ਪੱਖੋਂ ਸਾਰੇ ਪੰਜਾਬ ਦਾ।
ਜੀ। ਬਹੁਤ ਬਹੁਤ ਸ਼ੁਕਰੀਆ ਮਾਲੀ ਸਾਹਿਬ ਇਸ ਪ੍ਰੋਗਰਾਮ ਚ ਆਉਣ ਲਈ, ਚਰਚਾ ਕਰਨ ਲਈ, ਧੰਨਵਾਦ ਜੀ।
ਸ਼ੁਕਰੀਆ।